ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਅਗਲੇ 5 ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਹਨਾਂ ਦੀ ਸਾਂਝ ਪਾ ਰਹੇ ਹਾਂ ਜੀ ਮੈਂ ਕੱਲ ਇਹ ਦੱਸਣਾ ਭੁੱਲ ਗਈ ਸੀ ਕਿ ਜਿਹੜੇ ਆਪਾਂ ਕਿਹਾ ਸੀ ਨਾ ਕਿ ਦੋ ਆਡੀਓ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚੈਨਲ ਵਿੱਚ ਜਿਨ੍ਹਾਂ ਵਿੱਚ ਪੂਰੇ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਲੋਕ ਨੇ ਉਹ ਅਰਥਾਂ ਸਮੇਤ ਉਹਨਾਂ ਦੀ ਆਡੀਓ ਬਣੀ ਹੈ ਜੋ 1426 ਅੰਗ ਦੇ ਅਦੀਨ ਕਰਕੇ ਪਾਈ ਗਈ ਹੈ ਜੀ ਪੈ ਕਾ ਹੂ ਕੋ ਦੇਤ ਨਹ ਨਹ ਪੈਮਾਨਤ ਆਨ ਕੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿਬ ਖਾਨ ਪੈ ਕਾਹੂ ਕੋ ਦੇਤ ਨਹ ਨਹ ਪੈ ਮਾਨਤ ਆਨ ਗੋਹ ਨਾਨਕ ਸੁਨਰੇ ਮਨਾ ਗਿਆਨੀ ਤਾਹਿ ਬਖਾਨ ਜਹ ਵਿਖਿਆ सगਲੀ ਤਜੀ लियो नानक सुन सुनरे मना तेह माथे पाग, जह बिखिया सगली तजि लियो नानक सुन सुनरे मना तेह नर माथे पाग। जया मम ती सबते उदास कहो नानक सुन रे मना तेह काट कट् जह माया ममता तजी ते प उदास कहु नानक सुन रे ம பிரி ம் மீா ரஷான் ਕੋਹ ਨਾਨਕ ਵੋ ਹੋ ਮੁਕਤ ਨਰ ਇਹ ਮਨ ਸਾਚੀ ਮਾਨ ਜੇ ਪ੍ਰਾਨੀ ਹੋ ਮੈਤ ਜੀ

ਪੈ ਨਾਸਨ ਦੁਰ ਮਤ ਹਰਨ ਕਲ ਮੈਂ ਹਰ ਕੋ ਨਾਮ ਨਿਸ ਦਿਨ ਜੋ ਨਾਨਕ ਪਜੈ ਸਫਲ ਹੋਤੇ ਹੈ ਕਾਮ ਪੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ ਨਿਸ ਦਿਨ ਜੋ ਨਾਨਕ ਪਜੈ ਸਫਲ ਹੋ ਤੇ ਕਾਮ ਵਾਹਿਗੁਰੂ ਜੀ ਹਾਂਜੀ ਸੰਗਤ ਜੀ ਭੁੱਲਣ ਚੁੱਕਾਂ ਦੀ ਮਾਫੀ ਦਿਓ ਜੀ ਸੱਚੇ ਪਾਤਸ਼ਾਹ ਜੀ ਆਪ ਦੀ ਤੁਰਕੀ ਬਾਣੀ ਨੂੰ ਪੜਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੇ ਨੂੰ ਅਣਜਾਣ ਸਮਝ ਕੇ ਬਖਸ਼ਨੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ